ਜੀ, 18 ਜੂਨ ਦੀ ਗੱਲ ਹੈ। ਇਹ ਸ਼ਹਿਰ ਅਰਨੀਵਾਲਾ ਦੇ ਵਿੱਚ ਰਕਬਾ ਚਾਹਲਾ ਪਿੰਡ ਪੈਂਦਾ ਨਾਲ ਇਹਦੇ। ਉੱਥੇ ਤਕਰੀਬਨ 30 ਤੋਂ ਲੈ ਕੇ 35 ਨੌਜਵਾਨ ਮੁੰਡਿਆਂ ਨੇ ਜੋ ਏਰੀਆ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਤੇ ਤਿੰਨ ਤੇ ਚਾਰ ਤਕਰੀਬਨ ਫਾਇਰ ਵੀ ਹੋਏ ਨੇ ਉੱਥੇ। ਇਹ ਮਸਲਾ ਸਟਾਰਟ ਹੋਇਆ ਸਨੀ ਰਤਨਪੁਰੀਆ ਤੇ ਕ੍ਰਿਸ਼ਨ, ਇਹ ਦੋ ਮੁੰਡਿਆਂ ਦੀ ਆਪਸ ਦੀ ਕੋਈ ਝਗੜਾ ਸੀਗਾ। ਕਿਸੇ ਲੜਕੀ ਦੇ ਨਾਲ ਫਰੈਂਡਸ਼ਿਪ ਦੇ ਸੰਬੰਧ ਦੇ ਵਿੱਚ ਇਹਨਾਂ ਦਾ ਜ਼ੁਬਾਨੀ ਤੌਰ ਤੇ ਪਹਿਲਾਂ ਝਗੜਾ ਹੋਇਆ। ਫਿਰ ਉਸ ਤੋਂ ਬਾਅਦ ਇਹਨਾਂ ਨੇ ਨਾਲ ਲੜਕੇ ਇਕੱਠੇ ਕਰਕੇ ਚਾਹਲਾ ਪਿੰਡ ਦੇ ਵਿੱਚ ਜੋ ਇਕੱਠ ਕਰਕੇ ਉੱਥੇ ਫਾਇਰ ਵਗੈਰਾ ਕਰੇ ਅਤੇ ਉਸ ਤੋਂ ਬਾਅਦ ਇਹ ਸਾਰੇ ਜਿਹੜਾ ਹਜੂਮ ਹੈਗਾ, ਇਹ ਨਿਕਲ ਗਏ ਅਰਨੀਵਾਲਾ ਵਾਲੀ ਸਾਈਡ ਤੇ, ਤੇ ਉੱਥੇ ਵੀ ਉਹਨਾਂ ਨੇ ਹੁੱਲੜਬਾਜ਼ੀ ਤੇ ਬਦਮਾਸ਼ੀ ਕਰੀ। ਇਮੀਡੀਏਟਲੀ ਜਿਹੜਾ ਹੈਗਾ ਉੱਥੇ ਇਨਫੋਰਮੇਸ਼ਨ ਮਿਲਣ ਤੇ ਪੁਲਿਸ ਵੱਲੋਂ ਐਕਸ਼ਨ ਕੀਤਾ ਗਿਆ ਤੇ FIR register ਕੀਤੀ ਗਈ। FIR number 66 ਤੇ FIR number 65 2024, police station Arniwala the FIR register ਹੋਈ ਹੈ ਅੰਡਰ ਸੈਕਸ਼ਨ 307, 323, 324, 336, 160 IPC, 148, 149 ਤੇ 25, 54, 59 ਆਰਮਜ਼ ਐਕਟ ਦੇ ਵਿੱਚ FIR register ਹੋਈ ਹੈ। ਇਹਦੇ ਵਿੱਚ ਜਿਹੜੇ ਮੁਕੱਦਮੇ ਦੇ ਵਿੱਚ ਦੋਸ਼ੀ ਨੇ, ਉਹਨਾਂ ਦਾ ਨਾਮ ਹੈ ਕਰਨ ਸਿੰਘ, ਸਾਜਨਪ੍ਰੀਤ, ਕੁਲਦੀਪ ਸਿੰਘ, ਸਨੀ ਰਤਨਪੁਰੀਆ, ਪ੍ਰਿਤਪਾਲ ਸਿੰਘ, ਸੁਖਪਾਲ ਸਿੰਘ, ਬਲਜੀਤ ਸਿੰਘ, ਹੈਪੀ ਸਿੰਘ, ਪ੍ਰਕਾਸ਼ ਸਿੰਘ, ਅੰਗਰੇਜ਼, ਕਰਨ ਸਾਗਰ, ਸਾਜਨ, ਕਰਨ ਸਿੰਘ, ਦੂਸਰੇ ਕਰਨ ਸਿੰਘ ਹੈ, ਸੋਨੂ ਸਿੰਘ। ਇਹ ਕੁੱਲ 14 ਬੰਦੇ ਸੀਗੇ ਜਿਹੜੇ ਇੱਕ ਪਾਸੇ ਸੀਗੇ। ਦੂਸਰੇ ਸਾਈਡ ਤੇ ਗੁਰਵਿੰਦਰ ਸਿੰਘ, ਸਤਨਾਮ ਸਿੰਘ, ਸੁਖਵਿੰਦਰ ਸਿੰਘ, ਵਿਜੇ ਸਿੰਘ, ਤਲਵਿੰਦਰ ਸਿੰਘ, ਸਾਈਨ, ਅਮਨਦੀਪ ਸਿੰਘ, ਰਾਹੁਲ ਭੱਲਾ, ਕ੍ਰਿਸ਼ਨ, ਰਾਜੂ ਕੱਟਾ, ਗੁਰਪ੍ਰੀਤ ਸਿੰਘ, ਦੋ ਗੁਰਪ੍ਰੀਤ ਸਿੰਘ ਨੇ। ਇਹ ਟੋਟਲ 12 ਦੋਸ਼ੀ ਹੈਗੇ ਨੇ। ਇਹਨਾਂ ਦੋਸ਼ੀਆਂ ਦੇ ਵਿੱਚੋਂ ਕੁੱਲ 8 ਦੋਸ਼ੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਕਰਨ ਸਿੰਘ ਤੇ ਸਾਜਨਪ੍ਰੀਤ ਨੂੰ 19 ਤਰੀਕ ਨੂੰ ਨਾਲ ਗ੍ਰਿਫਤਾਰ ਕਰ ਲਿਆ ਸੀਗਾ ਪੁਲਿਸ ਨੇ ਤੇ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਤੋਂ ਜੋ ਹਥਿਆਰ ਇਹਨਾਂ ਨੇ ਵਰਤੇ ਸੀਗੇ ਲੜਾਈ ਦੇ ਵਿੱਚ, ਕਾਪੇ ਸੀਗੇ ਜਿਹੜੇ, ਉਹ ਰਿਕਵਰ ਕੀਤੇ ਗਏ ਨੇ। ਇਹਨਾਂ ਦੇ ਵਿੱਚੋਂ ਦੋ ਦੋਸ਼ੀਆਂ ਦੇ ਕੋਲੇ ਕਥਿਤ ਤੌਰ ਤੇ ਵੈਪਨ ਵੀ ਹੈਗੇ ਸੀਗੇ ਜਿਹੜੇ ਕਿ ਉੱਥੇ ਮੌਕੇ ਤੇ ਫਾਇਰ ਹੋਏ ਸੀਗੇ। ਉਹ ਦੋਸ਼ੀ ਅਜੇ ਭੱਜੇ ਹੋਏ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਇਹਨਾਂ ਤੋਂ ਇਲਾਵਾ ਜਿਹੜੇ ਦੋਸ਼ੀ ਗ੍ਰਿਫਤਾਰ ਹੋਏ ਨੇ, ਉਹ ਹੈਗੇ ਨੇ ਗੁਰਵਿੰਦਰ ਸਿੰਘ, ਸਤਨਾਮ ਸਿੰਘ, ਸੁਖਵਿੰਦਰ ਸਿੰਘ, ਵਿਜੇ ਸਿੰਘ ਤੇ ਤਲਵਿੰਦਰ। ਇਹ ਦੋਸ਼ੀ 20 ਤਰੀਕ ਨੂੰ ਜਿਹੜੇ ਹੈਗੇ ਨੇ ਉਹ ਗ੍ਰਿਫਤਾਰ ਹੋਏ ਨੇ। ਇਹਨਾਂ ਦੋਸ਼ੀਆਂ ਦੀ ਪੁਲਿਸ ਰਿਮਾਂਡ ਲੈ ਕੇ ਅੱਗੇ ਇਹਨਾਂ ਤੋਂ ਬਾਕੀ ਵੈਪਨਸ ਦੀ ਰਿਕਵਰੀ ਕਰਵਾਈ ਜਾ ਰਹੀ ਹੈ, ਜਿਹੜੇ ਉੱਥੇ ਲੜਾਈ ਝਗੜੇ ਦੇ ਵਿੱਚ ਵੈਪਨ ਯੂਜ਼ ਹੋਏ ਸੀਗੇ। ਇਹਨਾਂ ਦੋਸ਼ੀਆਂ ਨੂੰ ਪੁਲਿਸ ਨੇ ਅਰੈਸਟ ਕਰਕੇ ਇਹਨਾਂ ਦੇ ਉੱਤੇ FIR register ਕਰਕੇ ਇੱਕ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਵੀ ਇਦਾਂ ਦੀ ਹੁੱਲੜ ਕਰਨਗੇ, ਇਹਨਾਂ ਦੇ ਵਿੱਚੋਂ ਕਈਆਂ ਦੇ ਡੋਪ ਟੈਸਟ ਵੀ ਪੋਜ਼ਿਟਿਵ ਆਏ ਨੇ, ਜਿਹੜੇ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਕਰਕੇ ਸ਼ਹਿਰ ਦਾ ਮਾਹੌਲ ਖਰਾਬ ਕਰਨਗੇ, ਪੁਲਿਸ ਵੱਲੋਂ ਤੇ ਸਰਕਾਰ ਵੱਲੋਂ ਉਹਨਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਹੈ, ਬਿਲਕੁਲ ਬਖਸ਼ਿਆ ਨਹੀਂ ਜਾਊਗਾ। ਲਾਅ ਤਾਂ ਇਹਨਾਂ ਦੇ ਖਿਲਾਫ ਸਖਤ ਹੈਗਾ ਹੀ ਹੈ, ਪਰ ਪੁਲਿਸ ਵੱਲੋਂ ਵੀ ਇਹਨਾਂ ਦੇ ਖਿਲਾਫ ਕੋਈ ਵੀ ਟੋਲਰੈਂਸ ਨਹੀਂ ਜਿਹੜੀ ਹੈਗੀ ਉਹ ਦਿਖਾਈ ਜਾਊਗੀ।
ਸਰ, ਕਾਰਨ ਕੀ ਬਣਿਆ ਹੈ ਵੀ ਲੜਾਈ ਦਾ ਇਹਨਾਂ ਦਾ ਆਪਸ ਵਿੱਚ?
ਇਹ ਕਾਰਨ ਬਣਿਆ, ਜਿਹੜੇ ਮੇਨ ਸ਼ੁਰੂਆਤ ਹੋਈ ਸੀਗੀ, ਇੱਕ ਸੰਨੀ ਰਤਨਪੁਰੀਆ ਤੇ ਕ੍ਰਿਸ਼ਨ, ਇਹ ਦੋ ਜਣਿਆਂ ਦੀ ਆਪਸ ਦੇ ਵਿੱਚ ਕਿਸੇ ਲੜਕੀ ਨੂੰ ਲੈ ਕੇ ਲੜਾਈ ਹੋਈ ਸੀਗੀ। ਉਹ ਪੁਲਿਸ ਵੈਰੀਫਾਈ ਕਰ ਰਹੀ ਹੈ ਵੀ ਇਹਨਾਂ ਦੀ ਕੋਈ ਆਪਸੀ ਕੋਈ ਪਰਸਨਲ ਰੰਜਿਸ਼ ਸੀਗੀ, ਜਿਹਦੇ ਕਰਕੇ ਇਹਨਾਂ ਨੇ ਫਿਰ ਆਪਣੇ ਨਾਲ ਦੀ ਟੋਲੀ ਦੇ ਮੁੰਡਿਆਂ ਨੂੰ ਇਕੱਠਾ ਕੀਤਾ।
ਪੁਰਾਣੀ ਰੰਜਿਸ਼ ਕਹਿ ਸਕਦੇ ਹਾਂ?
ਪੁਰਾਣੀ ਰੰਜਿਸ਼ ਕਹਿ ਸਕਦੇ ਹਾਂ ਇਹਨੂੰ, ਹਾਂ।
ਵੈਪਨ ਕਿੱਥੋਂ ਦਾ ਆਈ ਸੀ ਸਰ?
ਬੇਸਿਕਲੀ ਜੇ ਗੱਲ ਕੀਤਾ ਜਾਵੇ, ਕਿੱਥੋਂ ਦੇ?
ਇਹ ਸਾਰਿਆਂ ਦੀ ਏਜ ਤਕਰੀਬਨ 22 ਤੋਂ ਲੈ ਕੇ 27 ਸਾਲ ਦੀ ਏਜ ਹੈ। ਇਹ ਅਲੱਗ-ਅਲੱਗ ਪਿੰਡਾਂ ਦੇ ਨੇ, ਪਰ ਨੇੜਲੇ ਪਿੰਡਾਂ ਦੇ ਹੀ ਨੇ, ਜਿਵੇਂ ਕਿ ਸੰਨੀ ਰਤਨਪੁਰੀਆ ਵਾਸੀ ਝੋਟੀਆਂ ਦਾ ਰਹਿਣ ਵਾਲਾ ਹੈ, ਝੋਟੀਆਂ ਪਿੰਡ ਦਾ ਰਹਿਣ ਵਾਲਾ ਹੈ, ਅਰਨੀਵਾਲਾ ਦੇ ਨੇੜੇ। ਇਹ ਹੈਪੀ ਸਿੰਘ ਚਾਹਲਾ ਵਾਲੀ ਦਾ ਰਹਿਣ ਵਾਲਾ ਹੈ, ਪ੍ਰਕਾਸ਼ ਸਿੰਘ ਘੱਟੀਆਂ ਵਾਲੀ ਦਾ ਰਹਿਣ ਵਾਲਾ ਹੈ, ਕਰਨ ਸਿੰਘ ਅਰਨੀਵਾਲਾ ਸ਼ਹਿਰ ਦਾ ਰਹਿਣ ਵਾਲਾ ਹੈ, ਜਸਵੀਰ ਸਿੰਘ ਅਰਨੀਵਾਲਾ ਦਾ, ਕਰਨ ਸਾਗਰ ਵੀ ਅਰਨੀਵਾਲਾ ਦਾ, ਸਾਜਨ ਵਾਸੀ ਝੋਟੀਆ ਦਾ, ਕਰਨ ਸਿੰਘ ਵਾਸੀ ਚੱਕਰੇਵਾਲਾ ਦਾ। ਇਸ ਤਰੀਕੇ ਨਾਲ ਸਾਰੇ ਨੇੜਲੇ ਪਿੰਡਾਂ ਦੇ ਆਪਸ ਦੇ ਵਿੱਚ ਰਹਿਣ ਵਾਲੇ ਨੇ।
ਸਰ, ਵੈਪਨ ਦੀ ਗੱਲ ਕਰੀਏ, ਵੈਪਨ ਕਿੱਥੋਂ ਪ੍ਰੋਵਾਈਡ ਹੋਏ ਸੀ ਇਹਨਾਂ ਨੂੰ, ਕੋਈ ਪਤਾ ਲੱਗ ਸਕਿਆ ਹੁਣ?
ਇਹਨਾਂ ਦੇ ਕੋਲੇ ਜੋ ਹੁਣ ਤੱਕ ਇਨਫੋਰਮੇਸ਼ਨ ਮਿਲੀ ਹੈ, ਉਹ ਵੈਪਨ, ਨਜਾਇਜ਼ ਵੈਪਨ ਦੋ ਜਿਹੜੇ ਇਹਨਾਂ ਨੇ ਯੂਜ਼ ਕਰੇ ਨੇ, ਬਟ ਇਹ ਕਿੱਥੋਂ ਪ੍ਰੋਵਾਈਡ ਹੋਏ ਸੀ ਉਦੋਂ ਪਤਾ ਲੱਗੂਗਾ ਜਦੋਂ ਵੈਪਨ ਰਿਕਵਰ ਹੋ ਜਾਣਗੇ ਇਹਨਾਂ ਵੱਲੋਂ। ਦੋਸ਼ੀ ਜਿਨ੍ਹਾਂ ਦੇ ਕੋਲੇ ਵੈਪਨ ਸੀ, ਉਹ ਹਜੇ ਫਰਾਰ ਨੇ।
ਇਹ ਦੇਸੀ ਸੀ ਸਰ ਕਿ ਦੂਸਰੇ ਹੈਗੇ ਨੇ?
ਦੇਸੀ ਦੱਸਿਆ ਜਾ ਰਿਹਾ, ਪਰ ਜ਼ਿਆਦਾ ਪਤਾ ਲੱਗੂਗਾ ਜਦੋਂ ਅਰੈਸਟ ਹੋ ਜਾਊਗੀ।
ਇਹ ਸਰ ਗਿਰੋਹ ਦਾ ਕਿਹਾ ਜਾ ਸਕਦਾ ਕਿ ਇਹਨਾਂ ਦਾ ਗਿਰੋਹ ਬਣਿਆ ਹੋਇਆ ਸੀ ਜਿਹੜਾ?
ਇਹਨਾਂ ਦੇ ਖਿਲਾਫ ਪਹਿਲਾਂ ਮੁਕੱਦਮੇ ਦਰਜ ਨੇ। ਗਿਰੋਹ ਨਹੀਂ ਕਹਿ ਸਕਦੇ ਕਿਉਂਕਿ ਸਾਰੇ ਨਵੀਂ ਏਜ ਦੇ ਬੰਦੇ ਨੇ, ਗੈਂਗਸਟਰ ਲਿਸਟਡ ਨਹੀਂ ਹੈਗੇ, ਲੇਕਿਨ ਇਹਨਾਂ ਦੇ ਖਿਲਾਫ ਕਈਆਂ ਦੇ ਖਿਲਾਫ ਦੋ ਮੁਕੱਦਮੇ ਨੇ। ਇਹਨਾਂ ਦੇ ਵਿੱਚੋਂ ਇੱਕ ਸਤਨਾਮ ਸਿੰਘ ਆ, ਉਹਦੇ ਖਿਲਾਫ ਚਾਰ ਮੁਕੱਦਮੇ ਦਰਜ ਨੇ। ਇਹਨਾਂ ਦੇ ਖਿਲਾਫ ਇੱਕ ਤਲਵਿੰਦਰ ਸਿੰਘ ਜਿਹੜਾ ਅਰੈਸਟ ਹੋਇਆ, ਇਹਦੇ ਖਿਲਾਫ ਪੰਜ ਮੁਕੱਦਮੇ ਦਰਜ ਨੇ। ਇਸੇ ਤਰੀਕੇ ਨਾਲ ਪੰਜ ਪੰਜ, ਦੋ ਮੁਕੱਦਮੇ, ਕਿਸੇ ਦੇ ਖਿਲਾਫ ਇੱਕ ਮੁਕੱਦਮਾ, ਸਾਰੇ ਲੜਾਈਆਂ ਦੇ, ਆਪਸੀ ਝਗੜੇ ਦੇ ਮੁਕੱਦਮੇ ਇਹਨਾਂ ਦੇ ਖਿਲਾਫ ਦਰਜ ਨੇ। ਇਹਨਾਂ ਦੇ ਵਿੱਚੋਂ ਤਿੰਨ ਦੋਸ਼ੀਆਂ ਦੇ ਖਿਲਾਫ NDPS ਦੇ ਨਸ਼ੇ ਦੇ ਮੁਕੱਦਮੇ ਵੀ ਦਰਜ ਨੇ। ਉਸ ਐਂਗਲ ਤੇ ਵੀ ਤਫਤੀਸ਼ ਕੀਤੀ ਜਾ ਰਹੀ ਹੈ ਵੀ ਜਿਹੜੇ ਉਸ ਟਾਈਮ ਤੇ ਜਿਨ੍ਹਾਂ ਦੇ ਡੋਪ ਟੈਸਟ ਪੋਜ਼ਿਟਿਵ ਸੀਗੇ, ਉਹ ਨਸ਼ੇ ਖਾਣ ਦੇ ਆਦੀ ਨੇ ਜਾਂ ਨਸ਼ੇ ਦਾ ਕਾਰੋਬਾਰ ਵੀ ਕਰਦੇ ਨੇ, ਜਾਂ ਉਸ ਐਂਗਲ ਦੇ ਉੱਤੇ ਪੁਲਿਸ ਇਨਵੈਸਟੀਗੇਸ਼ਨ ਕੰਟੀਨਿਊ ਕਰ ਰਹੀ ਹੈ।
ਚਿੱਟਾ ਚੁੱਟਾ ਲਾਉਂਦੇ ਸੀ ਸਰ?
ਡੋਪ ਟੈਸਟ ਪੋਜ਼ਿਟਿਵ ਆਇਆ, ਪਰ ਕੀ ਲਗਾਉਂਦੇ ਸੀਗੇ ਉਹ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ।
ਸਰ, ਇਹ ਲੜਾਈ ਹੋਈ ਕਿੱਥੇ ਹੈ ਜੀ ਮੌਕੇ ਦੀ?
ਇਹ ਲੜਾਈ ਸਟਾਰਟ ਹੋਈ ਹੈ ਚਾਲਾ ਪਿੰਡ ਦੇ ਵਿੱਚ, ਫਿਰ ਉਸ ਤੋਂ ਬਾਅਦ ਕੰਟੀਨਿਊ ਹੋਈ ਅਰਨੀਵਾਲਾ ਦੇ ਏਰੀਆ ਵਿੱਚ ਜਾ ਕੇ।
ਗੋਲੀ ਚੱਲੀ ਜਿੱਥੇ ਸਰ ਇਹ?
ਗੋਲੀ ਚੱਲੀ ਹੈ ਚਾਲਾ ਪਿੰਡ 'ਚ।
ਇਹ ਦੋਨੇ ਧਿਰਾਂ 'ਚ ਲੜਾਈ, ਯਾਨੀ ਕਿ ਗੋਲੀ ਚੱਲੀ ਹੈ?
ਲੜਾਈ ਦੋਨਾਂ ਧਿਰਾਂ ਦੀ ਆਪਸ 'ਚ ਹੋਈ ਹੈ, ਪਰ ਗੋਲੀ ਇੱਕ ਧਿਰ ਵੱਲੋਂ ਚਲਾਈ ਗਈ ਹੈ।
ਜੀ, ਕਿੰਨੀ ਗੋਲੀ ਵੱਜੀ ਹੈ ਸਰ?
ਇਹ ਟੋਟਲ ਤਿੰਨ ਫਾਇਰ ਸਾਹਮਣੇ ਆਏ ਨੇ, ਜਿਹੜੇ ਤਿੰਨ ਫਾਇਰ ਹੋਏ ਨੇ।
ਕਿਹੜੇ ਬੰਦੇ ਦੇ ਵਿੱਚ ਸਰ ਵੱਜੀ ਕਿ
ਇਹ ਵੱਜੀ ਕਿਸੇ ਦੇ ਨਹੀਂ ਹੈਗੀ ਗੋਲੀ।
ਕੋਈ ਕੈਜੂਅਲਟੀ ਤਾਂ ਨਹੀਂ ਸਰ?
ਪੱਟ 'ਚ ਗੋਲੀ ਵੱਜੀ?
ਪੱਟ ਦੇ ਵਿੱਚ ਜਿਹੜੀ ਗੋਲੀ ਵੱਜੀ ਹੈ, ਉਹ ਉਹਨਾਂ ਦੀ ਸਟੇਟਮੈਂਟ ਨਹੀਂ ਹੋਈ, ਪੁਲਿਸ ਵੱਲੋਂ ਹੀ FIR register ਹੋਈ
ਕੋਈ ਕੈਜੂਅਲਟੀ ਤਾਂ ਨਹੀਂ ਹੈਗੀ ਇਹਦੇ ਵਿੱਚ?
ਹੈ। ਮਾਈਨਰ ਕੈਜੂਅਲਟੀਜ਼ ਹੈਗੀ ਨੇ, 307 ਦੀ FIR register ਹੋਈ ਹੈ।
ਤੇ ਸਰ, ਫਾਜ਼ਿਲਕਾ 'ਚ ਦੇਖਣ ਜਾਓ, ਦੜਾ ਸੱਟਾ ਜਿਹੜੇ ਲਗਾਉਂਦੇ ਨੇ, ਉਹਨਾਂ ਵੱਲੋਂ ਵੀ ਸ਼ਰੇਆਮ ਇਸ ਤਰ੍ਹਾਂ ਗੁੰਡਾਗਰਦੀ ਕੀਤੀ ਜਾ ਰਹੀ। ਤਿੰਨ ਚਾਰ ਵਾਰ ਇਸ ਤਰ੍ਹਾਂ ਮਾਮਲੇ ਆ ਚੁੱਕੇ ਨੇ, ਤੇ ਉਸ ਤਰ੍ਹਾਂ ਦੇ ਰੋਕਣ ਵਾਸਤੇ ਪੁਲਿਸ ਵੱਲੋਂ ਕੀ ਕਦਮ ਚੁੱਕਿਆ ਜਾ ਰਿਹਾ?
ਜਿਹੜੇ ਇਸ ਤਰ੍ਹਾਂ ਦੇ ਕੋਈ ਵੱਖਰੇ ਮੈਟਰਸ ਹੈਗੇ ਨੇ, ਉਹਨਾਂ ਦੀ ਸੈਪਰੇਟ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਉਹ ਤੁਹਾਨੂੰ ਦੱਸਿਆ ਜਾਊਗਾ ਡਿਟੇਲ ਦੇ ਵਿੱਚ।
ਸਰ, ਅੱਜ ਆਪਰੇਸ਼ਨ ਚਲਾਇਆ ਗਿਆ ਸੀਗਲ, ਉਹਦੇ ਬਾਰੇ ਕੋਈ ਜਾਣਕਾਰੀ ਸਰ ਮੀਡੀਆ ਤਾਂ ਸਾਂਝੀ ਕੀਤੀ ਜਾਵੇ।
ਆਪਰੇਸ਼ਨ ਈਗਲ ਦੇ ਵਿੱਚ ਅੱਜ ਸਰ ਕੀ ਕੀ ਬਰਾਮਦਗੀ ਹੋਈ ਹੈ ਤੇ ਕਿੰਨੇ ਬੰਦੇ ਅਰੈਸਟ ਕੀਤੇ ਗਏ?
ਜੀ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਜੀ ਦੀ ਦਿਸ਼ਾ ਨਿਰਦੇਸ਼ ਤਹਿਤ ਡੀਆਈਜੀ ਫਿਰੋਜ਼ਪੁਰ ਰੇਂਜ ਅਤੇ ਐਸਐਸਪੀ ਫਾਜ਼ਿਲਕਾ ਜੀ ਦੀ ਰਹਿਨੁਮਾਈ ਹੇਠ ਡਿਸਟ੍ਰਿਕਟ ਫਾਜ਼ਿਲਕਾ ਦੀ ਪੁਲਿਸ ਦੀ ਟੀਮ ਨੇ ਵੱਖ-ਵੱਖ ਏਰੀਆਜ਼ ਦੇ ਵਿੱਚ ਕਾਸੋ ਆਪਰੇਸ਼ਨ ਨੂੰ ਅੱਜ ਐਗਜ਼ੀਕਿਊਟ ਕੀਤਾ, ਜਿਸ ਦੇ ਤਹਿਤ ਟੋਟਲ 7 ਐਫਆਈਆਰ ਰਜਿਸਟਰ ਕੀਤੀਆਂ ਗਈਆਂ ਤੇ 21 ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ। ਟੋਟਲ ਰਿਕਵਰੀ 105 ਗ੍ਰਾਮ ਹੈਰੋਇਨ ਦੀ ਹੋਈ ਹੈ, 11,38,500 ਡਰੱਗ ਮਨੀ ਰਿਕਵਰ ਹੋਈ ਹੈ, 590 ਇੰਟੌਕਸੀਕੈਂਟ ਟੈਬਲੇਟਸ ਰਿਕਵਰ ਹੋਈਆਂ ਨੇ, 400 ਲੀਟਰ ਲਾਹਨ ਰਿਕਵਰ ਹੋਈ ਹੈ, ਇੱਕ ਕਾਰ ਰਿਕਵਰ ਹੋਈ ਹੈ ਤੇ ਤਿੰਨ ਮੋਟਰਸਾਈਕਲ ਰਿਕਵਰ ਹੋਏ ਨੇ। ਇਸ ਤੋਂ ਇਲਾਵਾ ਰੋਕੂ ਕਾਰਵਾਈਆਂ, ਪ੍ਰੀਵੈਂਟਿਵ ਐਕਸ਼ਨ ਅੰਡਰ ਸੈਕਸ਼ਨ 110 ਸੀਆਰਪੀਸੀ ਦੇ ਕਰਵਾਈ ਗਏ ਨੇ, ਜਿਨ੍ਹਾਂ ਦੇ ਵਿੱਚ ਹਰਜਿੰਦਰ ਕੁਮਾਰ ਸਨ of Hansraj, village Rana, Sadar Fazilka, Sandeep Singh alias Chippi son of Karnail Singh, village old Salem Shah, Sadar Fazilka, Karnail Singh son of Amir Singh, village old Salem Shah, Sadar Fazilka, Malkit Singh son of Bachan Singh, village ਹਸਤਾ ਕਲਾਂ, ਸਦਰ ਫਾਜ਼ਿਲਕਾ, ਇਹ ਸ਼ਾਮਲ ਨੇ, ਜਿਨ੍ਹਾਂ ਦੀ ਰੋਕੂ ਕਾਰਵਾਈ ਕੀਤੀ ਗਈ ਹੈ। ਇਹਨਾਂ ਦੇ ਖਿਲਾਫ 4, 1, 3, 3 ਮੁਕੱਦਮੇ, ਵੱਖ-ਵੱਖ ਦੋਸ਼ੀਆਂ ਦੇ ਖਿਲਾਫ 4-4, 3-3 ਮੁਕੱਦਮੇ ਦਰਜ ਨੇ ਐਨਡੀਪੀਐਸ ਦੇ ਪਹਿਲਾਂ ਵੀ। ਇਹਨਾਂ ਕੋਲੋਂ ਕੋਈ ਰਿਕਵਰੀ ਨਹੀਂ ਹੋਈ, ਪਰ ਇਹਨਾਂ ਦੇ ਖਿਲਾਫ ਰੋਕੂ ਕਾਰਵਾਈ ਕੀਤੀ ਗਈ ਹੈ। ਜਿਹੜੇ ਦੋਸ਼ੀਆਂ ਦੇ ਖਿਲਾਫ ਐਫਆਈਆਰ ਰਜਿਸਟਰ ਹੋਈਆਂ ਨੇ, ਉਹ ਦੋਸ਼ੀ ਹੈਗੇ ਨੇ, ਐਫਆਈਆਰ ਨੰਬਰ 66 ਜਿਹੜੀ ਰਜਿਸਟਰ ਹੋਈ ਹੈ, ਉਸ ਦੋਸ਼ੀ ਹੈਗੇ ਨੇ ਸਾਜਨਪ੍ਰੀਤ ਸਿੰਘ, ਕੁਲਦੀਪ ਸਿੰਘ, ਕਰਨ ਸਿੰਘ, ਸਤਨਾਮ ਸਿੰਘ, ਗੁਰਵਿੰਦਰ ਸਿੰਘ, ਤਲਵਿੰਦਰ ਸਿੰਘ, ਸੁਖਵਿੰਦਰ, ਵਿਜੇ ਸਿੰਘ। ਜਿਹੜੀ ਐਫਆਈਆਰ 99 ਰਜਿਸਟਰ ਹੋਈ ਹੈ ਸਿਟੀ ਜਲਾਲਾਬਾਦ ਦੀ, ਉਹਦੇ ਵਿੱਚ ਦੋਸ਼ੀ ਹੈਗੇ ਨੇ ਲਖਵਿੰਦਰ ਸਿੰਘ ਏਲੀਅਸ ਬਿੱਟੂ ਸਨ of Surjit Singh ਬੱਲੂਆਣੇ the, Krishan Singh alias Babbu son of Mahinder Singh Tiwana Kalan the. FIR number 100 register ਹੋਈ ਹੈ ਸਿਟੀ ਜਲਾਲਾਬਾਦ ਦੇ ਵਿੱਚ, ਸਾਹਿਲ ਸਨ of Kuldeep Singh Lala Basti the, Sonu alias Sajan son of Mangal Singh Lala Basti the, Baljinder Singh son of Joginder Singh, Gurcharan Singh son of Paramjit Singh. ਉਸ ਤੋਂ ਇਲਾਵਾ ਐਫਆਈਆਰ ਨੰਬਰ 71 ਦੇ ਵਿੱਚ ਸੁਰਿੰਦਰ ਸਿੰਘ ਦੋਸ਼ੀ ਨਾਮਜ਼ਦ, ਐਫਆਈਆਰ 72 ਦੇ ਵਿੱਚ ਮਨਜੀਤ ਕੌਰ ਵਾਈਫ ਆਫ ਮਲਕੀਤ ਸਿੰਘ ਦੋਸ਼ੀ। ਉਸੇ ਤਰੀਕੇ ਨਾਲ ਐਫਆਈਆਰ ਨੰਬਰ 94 ਸਿਟੀ ਫਾਜ਼ਿਲਕਾ ਦੀ, ਉਹਦੇ ਵਿੱਚ ਦੋਸ਼ੀ ਗੌਰਵ, ਦੋਸ਼ੀ ਰਾਜੇਸ਼, ਦੋਸ਼ੀ ਲਖਵਿੰਦਰ ਲੱਖੋ ਸਨ ਆਫ ਰਜੇਸ਼ ਸਿੰਘ। ਉਸੇ ਤਰੀਕੇ ਨਾਲ ਐਫਆਈਆਰ ਨੰਬਰ 121 ਦੋਸ਼ੀ ਸਨੀ ਸਿੰਘ।
ਇਸ ਤਰੀਕੇ ਨਾਲ ਵੱਖ-ਵੱਖ FIRs, total 7 FIR register ਕਰਕੇ 21 ਦੋਸ਼ੀਆਂ ਨੂੰ ਜਿਹੜੇ NDPS ਦੇ ਕੇਸ ਦੇ ਵਿੱਚ ਨਾਮਜ਼ਦ ਕਰਕੇ ਟੋਟਲ 105 ਗ੍ਰਾਮ ਹੈਰੋਇਨ ਤੇ 11,38,000 ਡਰੱਗ ਮਨੀ, 590 ਇੰਟੌਕਸੀਕੈਂਟ ਟੈਬਲੇਟਸ, 400 ਲੀਟਰ ਲਾਹਨ, ਇੱਕ ਕਾਰ ਤੇ ਤਿੰਨ ਮੋਟਰਸਾਈਕਲ ਟੋਟਲ ਰਿਕਵਰ ਕਰਕੇ ਫਾਜ਼ਿਲਕਾ ਪੁਲਿਸ ਦੀ ਇਹ ਬਹੁਤ ਵੱਡੀ ਅਚੀਵਮੈਂਟ ਹੈ ਤੇ ਇਸ ਦਾ ਨਸ਼ਾ ਤਸਕਰਾਂ ਨੂੰ ਬਹੁਤ ਠੱਲ੍ਹ ਪਵੇਗੀ।
ਜੀ। ਜੇ ਚਿੱਟੇ ਦੀ ਗੱਲ ਕਰੇ ਸਰ, ਕਿੰਨੀ ਜਿਹੜੀ ਹੈਰੋਇਨ ਦੀ ਰਿਕਵਰੀ ਕਿੱਥੇ ਹੋਈ ਹੈ ਸਰ?
ਇਹ ਜਿਹੜੀ ਹੈਰੋਇਨ ਦੀ ਰਿਕਵਰੀ ਹੈ, ਇਹ ਵੱਖ-ਵੱਖ ਕੇਸਿਸ ਦੇ ਵਿੱਚ ਟੋਟਲ ਹੈਰੋਇਨ ਦੀ ਰਿਕਵਰੀ 105 ਗ੍ਰਾਮ ਹੈ। ਇਹ ਸਾਰੇ ਕੇਸਿਸ ਦੇ ਵਿੱਚ ਟੋਟਲ ਰਿਕਵਰੀ, ਐਗਰੀਗੇਟ ਰਿਕਵਰੀ ਹੈ ਹੈਰੋਇਨ ਦੀ।
ਡਰੱਗ ਮਨੀ ਦੀ ਗੱਲ ਕਰੀਏ ਸਰ, ਤਾਂ ਡਰੱਗ ਮਨੀ ਕਿੱਥੇ ਬਰਾਮਦ?
Drug money police station city 2 ਦੇ ਵਿੱਚ FIR is being registered. ਉਹ ਹਜੇ ਥੋੜੀ ਦੇਰ ਪਹਿਲਾਂ ਹੀ ਡਰੱਗ ਮਨੀ ਰਿਕਵਰ ਹੋਈ ਹੈ ਤੇ FIR register city 2 Abohar ਦੇ ਵਿੱਚ ਕੀਤੀ ਜਾ ਰਹੀ ਹੈ।
ਕਾਰ ਸਰ ਕਿੱਥੇ, ਉਹ ਵੀ ਦੱਸ ਦਿਓ ਮਾੜਾ ਜਿਹਾ, ਕਾਰ ਕਿੱਥੇ ਰਿਕਵਰ ਕੀਤੀ ਹੈ?
ਜਿਹੜੀ ਕਾਰ ਹੈ ਜੀ, ਉਹ ਅਬੋਹਰ ਸਿਟੀ ਦੇ ਵਿੱਚ ਰਿਕਵਰ ਹੋਈ ਹੈ।
ਛਾਪੇਮਾਰੀ ਜਿਹੜੀ ਕੀਤੀ ਗਈ ਸੀ, ਉਹਦੇ 'ਚ ਬਰਾਮਦਗੀ ਹੋਈ ਸਾਰੀ ਕਾਰ?
ਜੀ ਹਾਂ, ਇਹ ਸਾਰੇ ਜਿਹੜੇ ਵਹੀਕਲਸ, ਤਿੰਨ ਮੋਟਰਸਾਈਕਲ ਤੇ ਇੱਕ ਕਾਰ, ਇਹ ਡਰੱਗਸ ਦੀ ਤਸਕਰੀ ਦੇ ਵਿੱਚ, ਨਸ਼ੇ ਦੀ ਤਸਕਰੀ ਦੇ ਵਿੱਚ ਵਹੀਕਲਸ ਯੂਜ਼ ਹੋ ਰਹੇ ਸੀ।
ਸਰ, ਲਗਾਤਾਰ ਪੁਲਿਸ ਵੱਲੋਂ ਰੇਡਾਂ ਕੀਤੀਆਂ ਜਾ ਰਹੀਆਂ ਨੇ, ਗਰੋਹ ਵੀ ਪਕੜੇ ਜਾ ਰਹੇ ਨੇ, ਲੋਕਾਂ ਨੂੰ ਨਾਮਜ਼ਦ ਕਰਕੇ ਪਰਚੇ ਦਰਜ ਕੀਤੇ ਜਾ ਰਹੇ ਨੇ। ਜੋ ਮੇਨ ਦੋਸ਼ੀ ਨੇ ਸਰ, ਉਹਨਾਂ ਨੂੰ ਕਦੋਂ ਤੱਕ ਆਪਾਂ ਕਹਿ ਸਕਦੇ ਹਾਂ ਵੀ ਠੱਲ੍ਹ ਪਾਈ ਜਾਏਗੀ ਤਾਂ ਕਿ ਜੋ ਇਹ ਸਪਲਾਈ ਕੀਤੀ ਜਾ ਰਹੀ ਹੈ, ਇਹਨੂੰ ਬੰਦ ਕੀਤਾ ਜਾ ਸਕੇ ਤੇ ਨੌਜਵਾਨਾਂ ਨੂੰ ਬਚਾਇਆ ਜਾ ਸਕੇ ਇਸ
ਇਹਦੇ ਵਿੱਚ ਗਰਾਊਂਡ ਲੈਵਲ ਤੇ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਨੂੰ ਫੜਨ ਤੋਂ ਬਾਅਦ ਜਿਹੜਾ ਨੈਕਸਟ ਸਟੈਪ ਹੁੰਦਾ ਹੈ, ਉਹ ਸੈਕਸ਼ਨ 29 ਦੇ ਵਿੱਚ ਅਸੀਂ ਪੁਲਿਸ ਵੱਲੋਂ ਨਾਮਜ਼ਦ ਕੀਤਾ ਜਾਂਦਾ। ਦੋਸ਼ੀਆਂ ਵੱਲੋਂ ਪੁੱਛਗਿੱਛ ਕਰਨ ਤੇ ਜੋ ਸਾਹਮਣੇ ਆਉਂਦਾ ਵੀ ਬੈਕਵਰਡ ਲਿੰਕੇਜ, ਸਪਲਾਈ ਚੇਨ ਕੀ ਸੀ, ਕਿੱਥੋਂ ਲੈ ਕੇ ਆਏ ਸੀ, ਬਾਰਡਰ ਪਾਰ ਤੋਂ ਉਹਨਾਂ ਨੇ ਸਪਲਾਈ ਹੋਈ ਸੀ ਜਾਂ ਲੋਕਲ ਕਿਸੇ ਹੋਰ ਸਟੇਟ ਦੇ ਵਿੱਚੋਂ ਰਿਕਵਰੀ ਇਹਨਾਂ ਤੋਂ ਜਿਹੜੀ ਸਪਲਾਈ ਹੋਈ ਸੀ। ਜਿੱਥੋਂ ਵੀ ਕੋਈ ਦੋਸ਼ੀ ਸਾਹਮਣੇ ਆਉਂਦਾ ਹੈ, ਉਹਨੂੰ ਸੈਕਸ਼ਨ 29 ਦੇ ਵਿੱਚ ਨਾਮਜ਼ਦ ਕਰਕੇ, ਲਿੰਕ ਐਵੀਡੈਂਸ ਕ੍ਰੀਏਟ ਕਰਕੇ ਦੋਸ਼ੀ ਕੰਸਰਨ ਨੂੰ ਅਰੈਸਟ ਕੀਤਾ ਜਾ ਰਿਹਾ ਹੈ। ਸਾਡੇ ਹੁਣ ਤੱਕ ਟੋਟਲ ਪਿਛਲੇ 2 ਮਹੀਨੇ ਦੇ ਵਿੱਚ ਟੋਟਲ 32 ਦੋਸ਼ੀ ਨੇ ਜਿਹੜੇ ਬੈਕਵਰਡ ਲਿੰਕੇਜ ਦੇ ਵਿੱਚ ਅਸੀਂ ਟਰੇਸ ਕਰਕੇ ਅਰੈਸਟ ਕੀਤੇ ਜਾ ਚੁੱਕੇ ਨੇ। ਜਿਹੜਾ ਵੀ ਨਸ਼ੇ ਦੀ ਜੋ ਚੇਨ ਬਣੀ ਹੈ, ਜੋ ਉਹਨਾਂ ਦਾ ਨੈਟਵਰਕ ਬਣਿਆ ਹੋਇਆ, ਉਹਨੂੰ ਕਰੈਕ ਕਰਨਾ ਹੀ ਪੁਲਿਸ ਦਾ ਮੇਨ ਮਕਸਦ ਹੈ। ਜਿਹੜੇ ਗਰਾਊਂਡ ਲੈਵਲ ਤੇ ਸੇਲ ਕਰ ਰਹੇ ਨੇ, ਉਹ ਛੋਟੇ ਖਿਡਾਰੀ ਨੇ, ਲੇਕਿਨ ਜਿਹੜੇ ਪਿੱਛੇ ਵੱਡੇ ਬੰਦੇ ਨੇ, ਜਿਹੜੇ ਉਹਨਾਂ ਨੂੰ ਸੇਲ ਕਰਨ ਦੇ ਵਿੱਚ ਪ੍ਰਮੋਟ ਕਰ ਰਹੇ ਨੇ, ਉਹਨਾਂ ਦੀ ਹੈਲਪ ਕਰ ਰਹੇ ਨੇ, ਉਹੀ ਸਾਡਾ ਅਸਲ ਟਾਰਗੇਟ ਹੈ।
ਅੱਜ ਆਪਰੇਸ਼ਨ ਈਗਲ ਚਲਾਇਆ ਗਿਆ ਸੀ, ਉਹਦੇ ਕਿੰਨੇ ਬੰਦੇ ਅਰੈਸਟ ਕੀਤੇ ਗਏ?
ਇਹ ਆਪਰੇਸ਼ਨ ਈਗਲ ਤਹਿਤ ਹੀ ਟੋਟਲ 21 ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਜਿਹੜੇ ਮੈਂ ਹੁਣ ਦੱਸ ਗਿਆ।
ਇਹ ਇੱਕ ਥਾਂ ਤੇ ਕੀਤੇ ਗਏ, ਵੱਖਰੇ ਵੱਖਰੇ ਕੀਤੇ?
ਇਹ ਵੱਖਰੇ ਵੱਖਰੇ ਪੂਰੀ ਡਿਸਟ੍ਰਿਕਟ ਦੇ ਵਿੱਚ ਆਪਰੇਸ਼ਨ ਈਗਲ ਚਲਾਇਆ ਗਿਆ ਸੀ, ਜਿਹਦੇ ਤਹਿਤ 7 FIR register ਕਰਕੇ 21 ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ।
ਕੀ ਚੇਤਾਵਨੀ ਦੋਗੇ ਸਰ ਨਸ਼ਾ ਤਸਕਰਾਂ ਨੂੰ?
ਨਸ਼ਾ ਤਸਕਰ ਸਮਾਜ ਦੇ ਸਭ ਤੋਂ ਵੱਡੇ ਦੋਸ਼ੀ ਨੇ। ਇਹ ਇੱਕ ਇਹੋ ਜਿਹਾ ਜੁਰਮ ਹੈ ਜਿਹੜਾ ਸਮਾਜ ਨੂੰ ਅੰਦਰੋਂ ਖੋਖਲਾ ਕਰਦਾ ਹੈ। ਇਸ ਤਰ੍ਹਾਂ ਦੇ ਦੋਸ਼ੀਆਂ ਦੇ ਖਿਲਾਫ ਪੁਲਿਸ ਦੀ ਕੋਈ ਟੋਲਰੈਂਸ ਨਹੀਂ ਹੈ। ਇੱਦਾਂ ਦੇ ਦੋਸ਼ੀਆਂ ਦੇ ਖਿਲਾਫ ਕਾਨੂੰਨ ਵੀ ਬਹੁਤ ਸਖਤ ਹੈ ਤੇ FIRs register ਹੁੰਦੀਆਂ ਹੀ ਹੁੰਦੀਆਂ ਨੇ। ਸਮਾਜਿਕ ਤੌਰ ਤੇ ਵੀ ਇਹਨਾਂ ਦੋਸ਼ੀਆਂ ਨੂੰ ਆਊਟਕਾਸਟ ਕੀਤਾ ਜਾ ਰਿਹਾ ਹੈ ਤੇ ਪੁਲਿਸ ਵੱਲੋਂ ਬਹੁਤ ਸਟ੍ਰਿਕਟਨੈਸ ਕੀਤੀ ਜਾ ਰਹੀ ਹੈ। ਕੋਈ ਵੀ ਦੋਸ਼ੀ ਇਹ ਛੱਡਿਆ ਨਹੀਂ ਜਾਊਗਾ। ਜਿਹੜਾ ਵੀ ਦੋਸ਼ੀ ਨਸ਼ਾ ਵੇਚਦਾ ਜਾਂ ਇਹਨੂੰ ਕੈਰੀ ਕਰਦਾ ਫੜਿਆ ਗਿਆ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਅਕਸਰ ਦੇਖਣ ਨੂੰ ਮਿਲਦਾ ਸਰ, ਪੁਲਿਸ ਫੜਦੀ ਹੈ ਪਰ ਕੁਝ ਜਿਹੜੇ ਹੈ ਪਾਰਟੀਬਾਜ਼ੀ ਦੇ ਵਿੱਚ ਆ ਕੇ ਉਹਨੂੰ ਛੁਡਾਉਣ ਆਉਂਦੇ ਨੇ, ਤੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਇਸ ਤਰ੍ਹਾਂ ਦੀ ਕੋਈ ਵੀ ਟੋਲਰੈਂਸ ਬਿਲਕੁਲ ਵੀ ਅਲਾਉਡ ਨਹੀਂ ਹੈਗੀ ਹੈ। ਸਰਕਾਰ ਦੀਆਂ ਵੀ ਸਖਤ ਹਦਾਇਤਾਂ ਨੇ, ਬਿਲਕੁਲ ਇਸ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਰਿਕੁਐਸਟ ਜਾਂ ਕੋਈ ਵੀ ਤਰ੍ਹਾਂ ਦੀ ਐਂਟਰਟੇਨ ਨਹੀਂ ਕੀਤੀ ਜਾਊਗੀ।
ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਇਹ ਡਬਲ ਐਜਡ ਜਿਹੜਾ ਹੈਗਾ ਅਪਰੋਚ ਕਰਨੀ ਜ਼ਰੂਰੀ ਹੈ। ਸਿਰਫ ਨਸ਼ੇ ਨੂੰ ਜੜੋਂ ਖਤਮ ਕਰਨਾ ਜੇ ਜ਼ਰੂਰੀ ਹੈ ਤਾਂ ਉਹਦੇ ਵਾਸਤੇ ਇੱਕ ਅਵੇਅਰਨੈਸ ਵੀ ਬਹੁਤ ਜ਼ਰੂਰੀ ਹੈ ਵੀ ਸਪਲਾਈ ਚੇਨ ਤਾਂ ਪੁਲਿਸ ਦੀ ਰਿਸਪੌਂਸਿਬਿਲਿਟੀ ਖਤਮ ਕਰਨਾ, ਪਰ ਨਾਲ ਨਾਲ ਡਿਮਾਂਡ ਜੇ ਖਤਮ ਹੋਊਗੀ ਤਾਂ ਨਸ਼ਾ ਆਪਣੇ ਆਪ ਹੀ ਜੜੋਂ ਖਤਮ ਹੋ ਜਾਊਗਾ।
Thank you sir.
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।